ਜਿੜਵਾਰੂ ਸਰਗਰ ਅਸਨਾ ਤੁਹਾਨੂੰ ਤੇਰੇ ਰਾਖੋ ਕਬੂ ਨਾਲੇ ਦੇਰ ਹਸਣ ਤੇਰ ਜਿਤ ਪਵਾਇਆ ਸੁਨਿਆ ਤੋ ਸ਼ਰਮਾਇਆ ਨਾਲੇ ਕੀ ਤਾਂ ਦੇਤੀ ਆਪਣੀ ਭਗਤੀ ਨਾਲਾਇ ਤੁਹਾਨੂੰ ਚਲ ਦੀ ਦੌਰਣਾ ਜੀਓ ਮੇਰਾ ਸਭੋ ਜੋਤਿ ਕਵਾਏ ਜੀਓ ਮੇਰਾ ਸਭੋ ਦੁੱਖ ਮਵਾਏ ਜੀਓ I'm sorry, ਮਰ ਜਾਵਾਂ ਆਪੇ ਅੰਦਰੋਂ ਤੇ ਦੱਸੇ ਕੋਈ ਬਾਤ ਨਾ ਪੁੱਛਦਾ ਮੁਰਦਕੁਰਤਾ ਕੀਏ ਹਮ ਸਾਥੇ ਤਣ ਤਣ ਗੁਰੂ ਨਾਨਕ ਜਣ ਕੇ ਰਾ ਜੇ ਤੁਮਿ ਲੈ ਆ ਚੁਕੇ ਸੰਸੋਗ ਸੰਤਾਪੇ ਕਬੀਰ ਤਾਏ ਤੀਰ ਤੇ ਸੰਗੁਣੀ ਈਸ਼ਨਾਏ ਛੜਾ ਗੁਰੂ ਦੀ ਭਾਵਨੀ ਬਰਗਤ ਹੋਈ ਆਏ ਦੀ ਨੋ ਬਣ ਉਪਕਾਰ ਤਾ ਰੀਨ ਸਾਗਰ ਸੰਸਾਰ ਜੈ ਕਾ ਸਤਗੁਰ ਸੁਣੀਦਾ ਤੈ ਸੋਹੀ ਮਢੀ ਤੋ ਜਿਚੁ ਨਿਆ ਮੇਲੇ ਸੁਭੂ ਹਰ ਘਰਹਿ ਕਹਿ ਤਾ ਬੀਠ ਹਰ ਨਾਮੋ ਮਨੁ ਤੇ ਰਾਇਨਾ ਕਟੇ ਹੋ ਮੈ ਰੋਗ ਨਾਰਿਕ ਸਤਗੁਰ ਜੀ ਨਾਮ ਲਾਇਆ ਆਹ ਕੋਲੇ ਪਿਆ ਸੰਜੋੜ ਗਾ ਧਿਆਨ ਧਿਆਨ ਇਸ ਤਰਨਾ ਜਾ ਸਾ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਗੁਰ ਦਾ ਨਾਮ ਹੈ ਕੋ ਸਭ ਤੇ ਵੱਡਾ ਸਤਗੁਰ ਨਾਨਕ ਆਦਿ ਰੰਗਨ ਹੈ ਕੋ ਨਾਨਕ ਧਾਰਮ ਮੂਰਤ ਹੈ ਜਗਾ ਕੋ ਸਾਹਿਬ ਪੰਥ ਚ ਲਾਇਓ ਵਾਹਿਗੁਰੂ ਗੁਰੂ ਨਾਨਕ ਸਾਹਿਬ ਤਾਰਕਣ ਮੂਰਤ ਹੈ ਜਨ ਆਇਓ ਆਪ ਨਾਰਾਇਣ ਦਾ ਧਾਰ ਜਗ ਮੈਂ ਪਰਵਾਰੀਓ ਜੋ ਤੂੰ ਪਰ ਆਪ ਗੁਰੂ ਨਾਨਕ ਕਹਾਇਓ ਸਤਿਵੰਤੇ ਵੱਡਾ ਸਤਿਗੁਰ ਨਾਨਕ ਜੇ ਕਲਿਆਕੀ ਮੇਰੀ कल राखी मेर इनकर राखी मेरी सभिन वॾा सतगुर I'm not going to be